ਤਾਸੀ ਗੁਰੂ ਸੇਵਾ ਦਾ ਨਾਦੇਸ ਤਾਂ ਦੇ ਕੀ ਨਾਮ ਨੇ ਗੁਰਨਾਨਕ ਪਾਤਸ਼ਾਹ ਜੀ ਦੇ ਦੋਸਪੁੱਤਰ ਸਨ ਬਾਬਾ ਸਿਰੀ ਚੰਦ ਜੀ ਬਾਬਾ ਲਖਮੀ ਦਾਸ ਜੀ ਫਿਰ ਗੁਰੰਗਰ ਦੇਵ ਜੀ ਦੇ ਦੋਸਪੁੱਤਰ ਤੇ ਦੋਸਪੁੱਤਰੀ ਸਨ ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ ਬੀਬੀ ਨੌਖੀ ਜੀ ਤੇ ਬੀਬੀ ਅਮਰੋ ਜੀ ਫਿਰ ਗੁਰ ਅਮਰਦਾਸ ਜੀ ਦੇ ਦੋਸਪੁੱਤਰ ਤੇ ਦੋਸਪੁੱਤਰੀ ਸਨ ਬਾਬਾ ਮੋਨ ਤੇ ਬਾਬਾ ਮੋਰੀ ਜੀ ਬੀਬੀ ਪਾਨੀ ਤੇ ਬੀਬੀ ਦਾਨੀ ਜੀ ਫਿਰ ਗੁਰ ਆਮਦਾਸ ਜੀ ਦੇ ਅਗੋ ਤਿੰਨ ਸੁਪੁੱਤਰ ਸਨ ਬਾਬਾ ਪ੍ਰਿਤੀ ਚੰਦ ਜੀ ਬਾਬਾ ਮਹਾਦੇਵ ਜੀ ਤੇ ਗੁਰ ਅਰਜਨ ਦੇਵ ਜੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਇੱਕ ਸੁਪੁੱਤਰ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਪੰਜ ਸੁਪੁੱਤਰ ਇੱਕ ਸੁਪੁੱਤਰੀ ਸਨ ਬਾਬਾ ਗੁਰਦੇਤਾ ਜੀ ਬਾਬਾ ਢੱਲਰਾਏ ਜੀ ਬਾਬਾ ਸੁਰਦੇਮਾਲ ਜੀ ਬਾਬਾ ਅਣੀਰਾਏ ਜੀ ਤੇ ਗੁਰਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਤੇ ਗੁਰ ਹਰਰਾਏ ਸਾਹਿਬ ਜੀ ਦੇ ਕੋ ਦੋ ਸੁਪੁੱਤਰ ਸਨ ਬਾਬਾ ਰਾਮਰਾਏ ਜੀ ਤੇ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਕ੍ਰਿਸ਼ਨ ਜੀ ਦੇ ਅੱਗੇ ਕੋਈ ਸਤਾਨ ਨਹੀਂ ਸੀ ਉਹ ਛੋਟੀ ਉਮਰ ਦੇ ਵਿੱਚ ਜੋਤੀ ਜੋ ਸਮਾ ਗਏ ਸਨ ਤੇ ਗੁਰਤੇਗ ਬਹਾਦਰ ਜੀ ਦਾ ਕੋ ਇੱਕ ਸੁਪੁੱਤਰ ਸਨ ਗੁਰ ਗੋਬਿੰਦ ਸਿੰਘ ਜੀ ਤੇ ਗੁਰ ਗੋਬਿੰਦ ਸਿੰਘ ਜੀ ਦੇ ਕੋ ਚਾਰ ਸੁਪੁੱਤਰ ਸਨ ਬਾਬਾ ਜੀ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਚੌਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ